ਜਿਹੜੇ ਆਪਣੇ ਨੌਜਵਾਨ ਭਰਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਧੜਾ ਧੜ ਜਿਹੜੇ ਫੋਰਨ ਕੰਟਰੀਆਂ ਲਈ ਜਾ ਰਹੇ ਆ, ਉਹਨਾਂ ਦਾ ਕਹਿਣਾ ਇਹ ਆ ਵੀ ਪੰਜਾਬ ਦੇ ਵਿੱਚ ਰੁਜ਼ਗਾਰ ਹੈ ਨਹੀਂ, ਅਸੀਂ ਤਾਂ ਜਾਂਦੇ ਹਾਂ। ਤੁਸੀਂ ਵਿਦੇਸ਼ ਤੋਂ ਆ ਕੇ ਜਿਹੜਾ ਇੱਥੇ ਆਪਦਾ ਕਾਰੋਬਾਰ ਜਿਹੜਾ ਸਟਾਰਟ ਕੀਤਾ ਜੀ, ਕੀ ਮੈਸੇਜ ਦੇਣਾ ਚਾਹੋਗੇ ਖਾਲਸਾ ਜੀ?
ਬਈ ਇਹ ਆਪੋ ਆਪਣੀ ਸੋਚ ਹੁੰਦੀ ਆ। ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨਹੀਂ ਕਹਿ ਸਕਦੇ, ਬੇਰੁਜ਼ਗਾਰੀ ਹੈ ਨਹੀਂ, ਵਿਹਲੜਪੁਣਾ ਹੈਗਾ। ਜੇ ਬੇਰੁਜ਼ਗਾਰੀ ਹੁੰਦੀ ਬਈ ਫਿਰ ਯੂਪੀ ਬਿਹਾਰ ਦੇ ਭਈਆਂ ਨੇ ਇੱਥੇ ਲੈ ਕੇ ਕਰਨ ਕੀ ਆਉਣਾ ਸੀਗਾ?
ਜੀ
ਜੇ ਬੇਰੁਜ਼ਗਾਰੀ ਹੁੰਦੀ ਕੰਮ ਹੀ ਨਾ ਹੁੰਦਾ।
ਜੀ
ਕੰਮ ਇੱਥੇ ਵਾਧੂ ਆ, ਪਰ ਇੱਥੇ ਰਹਿ ਕੇ ਬਈ ਕੋਈ ਨੌਜਵਾਨ ਆਪਣੀ ਪੀੜ੍ਹੀ ਦਾ ਕਰਨਾ ਨਹੀਂ ਚਾਹੁੰਦਾ। ਹੁਣ ਪੱਚੀ ਲੱਖ ਰੁਪਈਆ ਤੋਂ ਪਲੱਸ ਹੀ ਲੱਗ ਜਾਂਦਾ ਬਈ ਕੈਨੇਡਾ ਅਮਰੀਕਾ ਦਾ, ਤੇ ਇੱਥੇ ਪੱਚੀ ਲੱਖ ਲਾ ਕੇ ਕੋਈ ਵੀ ਧੰਦਾ ਸ਼ੁਰੂ ਕਰ ਲਓ ਬਈ ਘਾਟਾ ਨਹੀਂ ਪਾਉਂਦਾ।
ਜੀ।
ਤੇ ਉੱਥੇ ਜਾ ਕੇ ਵੀ ਬਈ ਜੇ ਪੱਚੀ ਲੱਖ ਲਾ ਕੇ ਵੀ ਇਹ ਤਾਂ ਹੈ ਨਹੀਂ ਜਾਣ ਸਾਰ ਹੀ ਆਪਾਂ ਕਾਮਯਾਬ ਹੋ ਜਾਂਗੇ, ਉੱਥੇ ਵੀ ਢਾਈ ਤਿੰਨ ਤਿੰਨ ਤੋਂ ਚਾਰ ਸਾਲ ਸਟਰਗਲ ਕਰਨਾ ਪੈਂਦਾ ਬਈ, ਫੇਰ ਜਾ ਕੇ ਕਾਮਯਾਬ ਹੁੰਦਾ। ਤੇ ਇੰਨੇ ਪੈਸੇ ਲਾ ਕੇ ਬੰਦਾ ਇੱਥੇ ਮਿਹਨਤ ਕਰੂਗਾ, ਇੱਥੇ ਵੀ ਕਾਮਯਾਬ ਆ ਬਈ।
ਹੂੰ ਤੇ ਜੇ ਖਾਲਸਾ ਜੀ ਕੋਈ ਨਵਾਂ ਆਪਣਾ ਭਰਾ ਤੁਹਾਡੇ ਇਸ ਕਿੱਤੇ ਵੱਲ ਆਉਣਾ ਚਾਹੁੰਦਾ, ਕੀ ਰਹਿਣੇ ਰਾਏ ਦੇਣੀ ਚਾਹੋਗੇ ਵੀ ਕਿੰਨੇ ਕੁ ਵਾਹਨ ਤੋਂ ਜਿਹੜਾ ਸਟਾਰਟ ਕਰੇ ਤੇ ਕਿਹੜੀ ਜਿਹੜੀ ਜ਼ਿਆਦਾ ਵੈਰਾਈਟੀ ਲਾਵੇ ਜਿਹਦੇ ਨਾਲ ਕਿ ਉਹਨੂੰ ਅੱਗੇ ਵੀ ਐਂ ਹੋਵੇ ਵੀ ਯਾਰ ਹਾਂ ਮੈਂ ਖੇਤੀ ਕਰ ਸਕਦਾ ਇਸ ਇਹ ਫ ਸਬਜ਼ੀ ਵਾਲੀ?
ਬਈ ਜ਼ਿਆਦਾਤਰ ਕਿਸਾਨ ਭਰਾਵਾਂ ਨੂੰ ਤਾਂ ਇੱਕ ਇਹੀ ਮੈਸੇਜ ਹੈ ਕਿ ਜਿਵੇਂ ਵੀਡੀਓ ਦੇਖ ਕੇ, ਰੀਲਾਂ ਵੇਖ ਕੇ ਸਬਜ਼ੀ ਵਾਲੇ ਪਾਸੇ ਨਾ ਆਉਣ।
ਜੀ
ਪਹਿਲਾਂ ਉਹ ਗਰਾਊਂਡ ਲੈਵਲ 'ਤੇ ਜਿਹੜੇ ਕਿਸਾਨ ਸਬਜ਼ੀ ਦਾ ਕੰਮ ਕਰਦੇ ਆ ਉਹਨਾਂ ਦੇ ਵਾਹਣ ਦੇ ਵਿੱਚ ਜਾਣ ਬਈ, ਵਾਹਣ ਦੇ ਵਿੱਚ ਜਾ ਕੇ ਫੇਰ ਦੇਖਣ ਵੀ ਹਾਂ ਅਸੀਂ ਕਰ ਸਕਦੇ ਹਾਂ, ਫੇਰ ਜਾ ਕੇ ਇਹ ਸਬਜ਼ੀ ਦਾ ਕੰਮ ਸ਼ੁਰੂ ਕਰਨ।
ਜੀ
ਨਹੀਂ ਰੀਲਾਂ ਦੇਖ ਕੇ ਬੰਦਾ ਘਾਟਾ ਖਾ ਜਾਂਦਾ। ਰੀਲਾਂ ਦੇ ਵਿੱਚ ਕੁਛ ਹੋਰ ਹੁੰਦਾ, ਜਿਵੇਂ ਆਹ ਮੇਰੀ ਵੀਡੀਓ ਕਿਸੇ ਨੇ ਦੇਖੀ ਆ ਬਈ, ਮੇਰੀ ਕਮਾਈ ਦੇਖ ਕੇ ਕਿਸੇ ਨੇ ਸ਼ੁਰੂ ਕਰ ਲਿਆ, ਪਰ ਉਹਨੂੰ ਟਾਈਮ ਟੇਬਲ ਦਾ ਨਾ ਪਤਾ ਹੋਇਆ, ਉਹ ਘਾਟਾ ਖਾ ਜਾਊਗਾ।
ਜੀ
ਪਹਿਲਾਂ ਉਹਨਾਂ ਕਿਸਾਨਾਂ ਨੂੰ ਮਿਲਣਾ ਚਾਹੀਦਾ ਸਬਜ਼ੀ ਦਾ ਕੰਮ ਸ਼ੁਰੂ ਕਰਨ ਤੋਂ, ਫਿਰ ਸਬਜ਼ੀ ਦਾ ਕੰਮ ਸ਼ੁਰੂ ਕਰਨਾ ਚਾਹੀਦਾ ਬਈ ਸਾਰੇ ਕਿਸਾਨ ਵੀਰਾਂ ਨੂੰ।
ਜੀ। ਤੇ ਖਾਲਸਾ ਜੀ, ਜਦੋਂ ਪਿੰਡਾਂ ਦੇ ਵਿੱਚ ਆਪਾਂ ਕਹੀਏ ਵੀ ਤੁਸੀਂ ਆਪਦੀ ਸਬਜ਼ੀ ਲੈ ਕੇ ਸੇਲ ਕਰਨ ਜਾਂਦੇ ਹੋ ਹਨਾ, ਉਦੋਂ ਐਂ ਸ਼ਰਮ ਜਿਹੀ ਮਹਿਸੂਸ ਤਾਂ ਨਹੀਂ ਹੁੰਦੀ ਵੀ ਯਾਰ ਮੈਨੂੰ ਲੋਕ ਕੀ ਕਹਿਣਗੇ, ਕਿ ਮਾਣ ਹੁੰਦਾ ਵੀ ਯਾਰ ਆਪਾਂ ਆਪਦੇ ਧੀਆਂ ਪੁੱਤਾਂ ਵਾਂਗੂ ਫਸਲ ਪਾਲ ਕੇ ਤੇ ਆਪਾਂ ਆਪ ਸੇਲ ਕਰਨ ਚੱਲੇ ਹਾਂ?
ਹਾਂਜੀ ਬਈ। ਨਹੀਂ ਬਈ ਮੈਨੂੰ ਬਹੁਤ ਮਾਣ ਹੁੰਦਾ ਹੁਣ ਵੀ। ਮੈਂ ਨਾਲੇ ਮੇਰੇ ਕੋਲ ਡੇਢ ਕਿੱਲਾ ਕੱਦੂ ਹੋਵੇ, ਪਹਿਲਾਂ ਮੈਂ ਬੋਲੀ ਤੇ ਲੈ ਕੇ ਜਾਣਾ, ਫਿਰ ਮੈਂ ਜਿਹੜੇ ਮੇਰੇ ਗਾਹਕ ਬਣੇ ਆ ਤਿੰਨ ਪਿੰਡਾਂ ਦੇ ਵਿੱਚ ਮੈਂ ਹੁਣ ਵੀ ਜਾਂਦਾ ਬਈ। ਇਹ ਨਹੀਂ ਗਾ ਮੈਂ ਵੇਚਣ ਦਾ ਕੰਮ ਹਜੇ ਵੀ ਨਹੀਂ ਛੱਡਿਆ ਮੇਰੇ, ਕਿਉਂਕਿ ਮੈਨੂੰ ਖੁਸ਼ੀ ਹੁੰਦੀ ਆ ਬਈ ਲੋਕ ਮੈਨੂੰ ਜਦੋਂ ਉਡੀਕਦੇ ਆ।
ਜੀ
ਹੁਣ ਕੱਲ੍ਹ ਮੈਂ ਬਈ ਕੋਈ ਕੰਮ ਪੈ ਗਿਆ ਮੈਨੂੰ ਤੇ ਜਾਇਆ ਨਾ ਗਿਆ ਬਈ, ਤੇ ਲੋਕ ਅਮਨਗੜ੍ਹ ਸਾਡੇ ਤੋਂ ਚਾਰ ਕਿਲੋਮੀਟਰ ਦੂਰ ਹੈ ਦੂਰ ਹੈ, ਧੂੜਕੋਟ ਪੰਜ ਕਿਲੋਮੀਟਰ ਦੂਰ ਹੈ ਬਈ।
ਜੀ ਜੀ
ਉੱਥੋਂ ਦੇ ਲੋਕਾਂ ਨੂੰ ਮੇਰੇ ਘਰੇ ਖੇਤ ਆ ਕੇ ਸਬਜ਼ੀ ਲਿਜਾਣੀ ਪਈ, ਉਹ ਮੈਨੂੰ ਉਡੀਕੀ ਗਏ। ਤੇ ਮੈਨੂੰ ਹੁਣ ਸਮਾਂ ਦੀ ਮਾਣ ਮਹਿਸੂਸ ਹੁੰਦਾ ਜਦੋਂ ਜਾ ਕੇ ਮੈਂ ਖੜ੍ਹਦਾ ਬਈ ਤੇ ਉੱਥੇ ਵੀਹ ਪੱਚੀ ਬੰਦੇ ਪਹਿਲਾਂ ਹੀ ਮੇਰੀ ਉਡੀਕ 'ਚ ਖੜ੍ਹੇ ਹੁੰਦੇ ਆ। ਫਿਰ ਐਂ ਜਿਹਾ ਲੱਗਦਾ ਵੀ ਹਾਂ ਆਪਣੇ 'ਚ ਕਲਾ ਹੈਗੀ ਆ ਕੋਈ।
ਜੀ ਜੀ। ਕਦੇ ਐਂ ਤਾਂ ਨਹੀਂ ਹੋਇਆ ਵੀ ਅੱਜ ਨਿਰਾਸ਼ ਹੋ ਕੇ ਆਇਆ ਖਾਲਸਾ ਜੀ, ਆਪਣੀ ਸਬਜ਼ੀ ਸੇਲ ਨਹੀਂ ਹੋਈ?
ਸਟਾਰਟਿੰਗ ਦੇ ਵਿੱਚ ਬਈ ਸੀਗਾ ਇਹ ਚੀਜ਼, ਹੁਣ ਤਾਂ ਨਹੀਂ।
ਜੀ
ਹੁਣ ਤਾਂ ਮੈਂ ਮੇਰੀ ਸਬਜ਼ੀ ਘੱਟ ਜਾਂਦੀ, ਕਈ ਵਾਰੀ ਮੈਨੂੰ ਦੂਹਰਾ ਗੇੜਾ ਲਾਉਣਾ ਪੈਂਦਾ। ਜੇ ਸਟਾਰਟਿੰਗ ਦੇ ਵਿੱਚ ਮੇਰੀ ਸਬਜ਼ੀ ਸਾਰੀ ਨਹੀਂ ਵਿਕਦੀ ਸੀਗੀ।
ਜੀ
ਜਦੋਂ ਮੈਂ ਸ਼ੁਰੂ ਕੀਤਾ ਸੀ ਉਦੋਂ ਕੋਈ ਦਸ ਕਿੱਲੋ ਕੱਦੂ ਵਿਕ ਗਏ ਜਾਂ ਦਸ ਕਿੱਲੋ ਸਬਜ਼ੀ ਵਿਕ ਗਈ, ਤੀਹ ਕਿੱਲੋ ਸਬਜ਼ੀ ਵਿਕ ਗਈ, ਅੱਧੀ ਘਰੇ ਵਾਪਸ ਆ ਜਾਣੀ ਉਦੋਂ।
ਜੀ
ਪਰ ਫਿਰ ਵੀ ਮੈਂ ਹਾਰ ਨਹੀਂ ਮੰਨੀ, ਮੈਂ ਉਹ ਸਬਜ਼ੀ ਹੋਰ ਪਿੰਡ ਜਾ ਵੜਨਾ, ਜਮਾਂ ਵੇਚ ਕੇ ਘਰੇ ਆਉਂਦਾ ਸੀਗਾ। ਅਤੇ ਪਰ ਉਦੋਂ ਮਾਰਕੀਟਿੰਗ ਹਜੇ ਮੇਰੀ ਬਣੀ ਨਹੀਂ ਸੀ, ਲੋਕਾਂ ਨੂੰ ਹਜੇ ਮੇਰੇ ਬਾਰੇ ਪਤਾ ਨਹੀਂ ਸੀਗਾ, ਤਾਂ ਕਰਕੇ ਮੇਰੀ ਸਬਜ਼ੀ ਘੱਟੋ ਘੱਟ ਦੋ ਮਹੀਨੇ ਚੰਗੀ ਤਰ੍ਹਾਂ ਨਹੀਂ ਵਿਕੀ ਸੀ ਬਈ। ਉਸ ਤੋਂ ਬਾਅਦ ਮਾਰਕੀਟ ਬਣ ਗਈ ਬਈ।
ਜੀ
ਕਈ ਵਾਰੀ ਹੁਣ ਤਾਂ ਮੈਨੂੰ ਦੂਹਰਾ ਗੇੜਾ ਵੀ ਲੈ ਕੇ ਜਾਣਾ ਪੈਂਦਾ।
ਜੀ।